ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DAINIKMAIL Punjabi TV. ਸਾਡਾ ਚੈਨਲ ਸਬਸਕ੍ਰਾਈਬ ਕਰੋ, ਨਾਲ ਹੀ ਦਬਾਓ ਘੰਟੀ ਦਾ ਬਟਨ। ਘੰਟੀ ਦਬਾਉਂਦੇ ਹੀ ਤੁਹਾਨੂੰ ਮਿਲਣਗੀਆਂ ਸਾਰੀਆਂ ਖਬਰਾਂ ਉਸੇ ਵੇਲੇ ਉਸੇ ਟਾਈਮ ਤੁਹਾਡੇ ਮੋਬਾਈਲ ਤੇ। ਜਲੰਧਰ 'ਚ ਵੈਜ ਕਲੋਨੀਆਂ ਦੇ ਖਿਲਾਫ ਕਾਰਵਾਈ ਦੇ ਬਾਅਦ ਕਾਂਗਰਸੀਆਂ ਨੇ ਹੀ ਕੱਸਿਆ ਸੀ navjot sidhu ਤੇ ਨਿਸ਼ਾਨਾ। ਇੱਕ ਟੀਵੀ ਚੈਨਲ ਦੇ ਨਾਲ ਗੱਲ ਕਰਦੇ ਹੋਏ navjot singh sidhu ਨੇ ਇਸ ਮਸਲੇ 'ਚ ਆਪਣਾ ਸਟੈਂਡ ਕਲੀਅਰ ਕਰ ਦਿੱਤਾ ਹੈ। navjot singh sidhu ਨੇ ਸਾਫ਼ ਕਹਿ ਦਿੱਤਾ ਹੈ ਕਿ ਕੁੱਤੀ ਚੋਰਾਂ ਦੇ ਨਾਲ ਰਲੀ ਹੋਈ ਹੈ ਤੇ ਉਹ ਝੁਕਣ ਵਾਲੇ ਨਹੀਂ। ਸਿੱਧੂ ਨੇ ਇਹ ਗੱਲਾਂ ਉਦੋਂ ਕਹੀਆਂ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਕਾਂਗਰਸੀ ਹੀ ਉਹਨਾਂ ਦੀ ਕਾਰਵਾਈ ਦਾ ਵਿਰੋਧ ਕਰ ਰਹੇ ਨੇ। ਸਿੱਧੂ ਨੇ ਸਿੱਧੇ ਤੌਰ ਦੇ ਉੱਤੇ ਕਿਹਾ, ਜਿਸ ਗੱਲ ਦੇ ਵਿੱਚ ਪੰਜਾਬ ਸਰਕਾਰ ਦਾ ਨੁਕਸਾਨ ਹੋਏਗਾ ਉਹ ਬਰਦਾਸ਼ਤ ਨਹੀਂ ਕਰਨਗੇ। ਜਲੰਧਰ 'ਚ ਉਹਨਾਂ ਦੀ ਕਾਰਵਾਈ ਦੇ ਵਿਰੋਧ ਦੇ ਸਵਾਲ 'ਚ ਉਹਨਾਂ ਨੇ ਸਾਫ਼ ਕਿਹਾ ਕਿ ਖਾਲੀ ਥਾਵਾਂ ਨੂੰ ਆਪਣੀਆਂ ਦੱਸਣ ਵਾਲਿਆਂ ਨੂੰ ਉਹ ਬਖਸ਼ਣਗੇ ਨਹੀਂ। ਉਹ ਚੱਟਾਨ ਵਾਂਗਨ ਖੜੇ ਨੇ ਤੇ ਕਾਰਵਾਈ ਹਰ ਹਾਲ 'ਚ ਹੋ ਕੇ ਰਹੇਗੀ। ਤੁਸੀਂ ਆਪ ਹੀ ਸੁਣੋ ਕੀ ਕਿਹਾ navjot singh sidhu ਨੇ।
ਚੰਗਾ ਕੰਮ ਕਰਦੇ ਹੁੰਦੇ ਵਿਰੋਧ ਹੁੰਦੇ ਆ, ਹਮੇਸ਼ਾ ਹੁੰਦੇ ਆ, ਪਰ ਸੱਤਰ ਅੱਸੀ ਪਰਸੈਂਟ ਲੋਕ ਉਹਨਾਂ ਦੇ ਨਾਲ ਵੀ ਹੁੰਦੇ ਆ। The surest form of failure is trying to please everyone. He who tries to please everyone pleases none. ਸਾਰਿਆਂ ਨੂੰ ਤੇ ਸੰਤ ਪੀਰ ਪੈਗੰਬਰ ਨਹੀਂ ਖੁਸ਼ ਕਰ ਸਕੇ। ਮੈਂ ਤੇ ਇੱਕੋ ਗੱਲ ਕਰਦਾ, ਜਿੱਥੇ ਕੋਈ ਰਹਿੰਦਾ ਨਹੀਂ ਉੱਥੇ ਤੁਸੀਂ ਚਾਰ ਦੀਵਾਰਾਂ ਖੜੀਆਂ ਕਰ ਲਈਆਂ, ਚਾਰ ਇੱਟਾਂ ਦੀਆਂ ਦੀਵਾਰਾਂ ਖੜੀਆਂ ਕਰਤੀਆਂ, ਤੇ ਜੇ ਕਹੋ ਇਹ ਜ਼ਮੀਨ ਮੇਰੀ ਹੈ ਤੇ ਮੈਂ ਨਹੀਂ ਹੋਣ ਦਿੰਦਾ। ਵੀਹ ਏਕੜ ਜ਼ਮੀਨ ਹੈ, ਦੂਜੀ ਸੱਤ ਏਕੜ ਜ਼ਮੀਨ ਹੈ, ਉਹਦਾ ਇੱਕ ਦਾ ਸੀ ਐਲ ਯੂ ਨਹੀਂ ਹੋਇਆ, ਉਹਦਾ ਇੱਕ ਦਾ ਪੈਸਾ ਨਹੀਂ ਆਇਆ, ਉੱਥੇ ਕਿਸੇ ਦੀ ਕੋਈ ਰਿਹਾਇਸ਼ ਨਹੀਂ, ਉੱਥੇ ਕੁੱਤਾ ਪੂੰਛ ਨਹੀਂ ਮਾਰਦਾ। ਤੁਹਾਡੀ ਕਿਵੇਂ ਹੋ ਗਈ ਓਏ? ਕਰੋੜਾਂ ਰੁਪਿਆਂ ਦੀ ਜ਼ਮੀਨ ਹੈ ਉਹ ਪੰਜਾਬ ਦੀ, ਕਰੋੜਾਂ ਦੀ ਪਹਿਲਾਂ ਨੱਪ ਲਈ, ਕਰੋੜਾਂ ਦੀ ਹੁਣ ਨੱਪਣ ਨੂੰ ਫਿਰਦੇ ਆ। ਚੱਟਾਨ ਵਾਂਗ ਖੜੂੰਗਾ ਅੱਗੇ, ਉਹਦੇ ਅੱਗੇ ਵੀ ਖੜੂੰਗਾ।
ਤੁਹਾਡੀ ਆਪਣੀ ਸਰਕਾਰ ਦੇ ਮੰਤਰੀ ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਕਿਹਾ ਕਿ ਜਿਹੜਾ ਤੁਸੀਂ ਪਾਲਿਸੀ ਲੈ ਕੇ ਆ ਰਹੇ ਹੋ, ਉਸ ਤੋਂ ਪਹਿਲਾਂ ਤੁਸੀਂ ਇਹ ਕੀਤਾ, ਇਹ ਠੀਕ ਨਹੀਂ ਹੈ।
ਪਾਲਿਸੀ ਦਾ ਮਤਲਬ ਇਹ ਨਹੀਂ ਵੀ ਇਕੱਤੀ ਮਾਰਚ ਤੋਂ ਬਾਅਦ ਬਣਾਈ ਜੋ ਬਿਲਡਿੰਗਾਂ, ਇਸੇ ਕਰਕੇ ਕਰ ਰਹੇ ਹਾਂ ਵੀ ਇਹ ਨੈਵਰ ਐਂਡਿੰਗ ਪ੍ਰੋਸੈਸ ਨਾ ਹੋ ਜੇ। ਪਾਲਿਸੀ ਦਾ ਮਤਲਬ ਇਹ ਨਹੀਂ ਵੀ ਜਿਨ੍ਹਾਂ ਦੇ ਸੀ ਐਲ ਯੂ ਨਹੀਂ ਉਹਨਾਂ ਨੂੰ ਫ੍ਰੀ ਦੇ ਦਿਓ ਜ਼ਮੀਨਾਂ। ਪਾਲਿਸੀ ਦਾ ਮਤਲਬ ਇਹ ਨਹੀਂ ਵੀ ਵੀਹ ਏਕੜ ਜ਼ਮੀਨ ਦੇ ਵਿੱਚ ਦੋ ਇੱਟਾਂ ਖੜੀਆਂ ਕਰਕੇ ਕਹੋ ਜੀ ਇਹ ਜ਼ਮੀਨ ਮੇਰੀ ਹੈ, ਭਾਈ ਕੋਈ ਪਰਮਿਸ਼ਨ ਹੋਵੇ। ਪਾਲਿਸੀ ਦਾ ਮਤਲਬ ਇਹ ਨਹੀਂ ਹੁੰਦਾ।
ਇਸ ਮਾਮਲੇ ਦੇ ਵਿੱਚ ਪੰਜਾਬ ਦੇ ਲੋਕ ਤਾਰੀਫ ਕਰ ਰਹੇ ਹੋ ਤੁਹਾਡੀ, ਪਰ ਪੰਜਾਬ ਦੇ ਲੀਡਰ, ਆਪਣੀ ਪਾਰਟੀ ਦੇ ਲੋਕ ਤੁਹਾਨੂੰ ਗਲਤ ਕਹਿ ਰਹੇ। ਇਹਦੇ ਪਿੱਛੇ ਕੀ?
ਭਾਈ ਮੇਰੀ ਇੱਕ ਗੱਲ ਨੂੰ ਸੁਣ, ਸਰਕਾਰ ਕਿਹਦੀ ਹੈ? ਲੋਕਾਂ ਦੀ। ਕਿਹਦੇ ਵਾਸਤੇ ਹੈ? ਲੋਕਾਂ ਦੇ ਵਾਸਤੇ। ਕਨਸਟੀਟਿਊਸ਼ਨ ਕੀ ਕਹਿੰਦਾ? ਲੋਕਾਂ ਦੀ ਸਰਕਾਰ ਲੋਕਾਂ ਦੇ ਵਾਸਤੇ। ਮੈਂ ਲੋਕਾਂ ਨੂੰ ਹੀ ਜਵਾਬ ਦੇਣੀ ਆ, ਗੱਲ ਖਤਮ।
ਪਰ ਗੱਲ ਤਾਂ ਫੇਰ ਉੱਥੇ ਹੁੰਦੀ ਨਾ, ਵੋਟਾਂ ਵੀ ਲੋਕਾਂ ਨੇ ਪਾਈਆਂ, ਵੋਟਾਂ ਲੋਕਾਂ ਨੇ ਪਾਈਆਂ ਔਰ ਲੋਕਾਂ ਦੀਆਂ ਵੋਟਾਂ ਕਰਕੇ ਹੀ ਸਭ ਕੁਝ ਹੋ ਰਿਹਾ।
ਤੇ ਜੇ ਲੋਕਾਂ ਨੇ ਵੋਟਾਂ ਪਾਈਆਂ ਤੇ ਵਿਸ਼ਵਾਸ ਕਰਕੇ ਪਾਈਆਂ ਨਾ, ਜੇ ਉਹਨਾਂ ਦਾ ਵਿਸ਼ਵਾਸ ਹੀ ਟੁੱਟਣ ਦੇ ਦਿੱਤਾ ਤੇ ਫਿਰ ਸਾਡੀ ਤੇ ਪੂੰਜੀ ਗਈ, ਤੇ ਹੋਰ ਕਾਹਦੇ ਲਈ ਆਏ ਸੀ ਇੱਥੇ? ਉਹਨਾਂ ਦੇ ਵਿਸ਼ਵਾਸ ਦੇ ਉੱਤੇ ਖਰੇ ਉਤਰਨ ਆਏ ਸੀ। ਔਰ ਵਿਸ਼ਵਾਸ ਇਹ ਕਹਿੰਦਾ ਵੀ ਪੰਜਾਬ ਵੱਲ ਖੜੀਏ, ਜੇ ਉਹ ਪੰਜਾਬ ਦੇ ਹਿੱਤ ਦੀ ਗੱਲ ਹੈ, ਉਹ ਕਰੀਏ।
ਇੱਥੇ ਵੀ ਸਵਾਲ ਕੀਤਾ ਜਾ ਰਿਹਾ ਕਿ ਉੱਥੋਂ ਹੀ ਕਿਉਂ ਸ਼ੁਰੂਆਤ ਕੀਤੀ ਗਈ? ਤੁਸੀਂ ਅੰਮ੍ਰਿਤਸਰ ਦੇ ਵਿਧਾਇਕ ਹੋ, ਅੰਮ੍ਰਿਤਸਰ
ਮੈਂ ਕਿਹਾ ਮੈਂ ਕਿਹਾ ਮੈਂ ਅੰਮ੍ਰਿਤਸਰ ਦਾ ਮੰਤਰੀ ਹਾਂ ਕਿ ਪੰਜਾਬ ਦਾ ਮੰਤਰੀ ਹਾਂ? ਕਿਸੇ ਦੇ ਪਿਓ ਦਾ ਰਾਜ ਹੈ ਮੈਨੂੰ ਦੱਸੇ, ਮੈਂ ਦੱਸੂ ਮੈਂ ਕਿੱਥੇ ਜਾਣਾ। ਸਮਝਿਆ ਨਹੀਂ? ਇਹ ਮੈਨੂੰ ਲੋਕਾਂ ਨੇ ਤਾਕਤ ਦਿੱਤੀ ਹੈ। ਜੇ ਲੋਕਾਂ ਕੋਲ ਤਾਕਤ ਨਾ, ਮੈਂ ਬੋਲਦਾ ਨਹੀਂ।
ਇਸ ਵਿਰੋਧ ਤੋਂ ਬਾਅਦ ਤੁਹਾਡੇ ਮਿਸ਼ਨ ਨੂੰ ਢਾਹ ਲੱਗੀ ਜਾਂ ਹੋਰ ਸਪੋਰਟ?
ਮੇਰਾ ਮਿਸ਼ਨ ਚੂਨੇ ਦੀ ਛੱਤ ਵਾਂਗ ਹੈ, ਜਿੰਨੀ ਢਾਹ ਮਾਰਨਗੇ ਓਨਾ ਤਕੜਾ ਹੋਈ ਜਾਣਾ, ਜਿੰਨਾ ਵਿਰੋਧ ਕਰਨਗੇ ਕਿਉਂਕਿ ਗਲਤ ਕਰਨਗੇ ਤੇ ਓਨਾ ਹੀ ਤਕੜਾ ਹੋ ਜਾਣਾ। ਆਵਾਜ਼ ਆਈ ਹੈ ਹੁਣ, ਆਣ ਦੇ, ਜੰਗ ਪੂੰਜੀਪਤੀਆਂ ਦੀ ਆਊਗੀ, ਠੋਕੂ, ਛੱਡਦਾ ਨਹੀਂ।
ਪਰ ਇਹ ਜਿਹੜਾ ਨੈਕਸਸ ਹੈ ਪੋਲੀਟੀਕਲ ਲੀਡਰਾਂ ਦਾ,
ਮੈਂ ਕਿਹਾ ਨੈਕਸਸ ਨੈਕਸਸ ਤੋੜਨ ਵਾਸਤੇ ਹੀ ਆ ਸੀ, ਬਾੜ ਖੇਤ ਨੂੰ ਤਾਂ ਨਹੀਂ ਖਾ ਸਕਦੀ।
ਤੁਸੀਂ ਸਾਡੇ ਰਾਹੀਂ ਉਹਨਾਂ ਅਫਸਰਾਂ ਨੂੰ, ਉਹਨਾਂ ਲੀਡਰਾਂ ਨੂੰ ਕੀ ਮੈਸੇਜ?
ਕੁੱਤੀ ਚੋਰ ਨਾਲ ਤੇ ਮੈਂ ਆਲਰੇਡੀ ਮੈਸੇਜ ਦੇ ਚੁੱਕਿਆ। ਅੱਠ ਅਫਸਰ ਜਦੋਂ ਸਸਪੈਂਡ ਹੋਏ, ਹਲੇ ਹੋਰ ਮੈਸੇਜ ਚਾਹੀਦਾ ਤੈਨੂੰ ਕੋਈ? ਕੋਈ ਟੇਪ ਚ ਭਰ ਕੇ ਦਿਆਂ? ਮੈਸੇਜ ਚਲਿਆ ਗਿਆ, ਮੈਸੇਜ ਸਾਰੀ ਥਾਂ ਤੇ ਚਲਿਆ ਗਿਆ ਵੀ ਬੰਦੇ ਦੇ ਪੁੱਤ ਬਣੋ। ਜੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੀਆਂ ਜ਼ਮੀਨਾਂ ਨੂੰ ਢਾਹ ਲਾਇਆ ਔਰ ਫ੍ਰੀ ਜ਼ਮੀਨਾਂ ਨੱਪਣ ਦੀ ਕੋਸ਼ਿਸ਼ ਕੀਤੀ, ਸੀਐਲਯੂ ਭਰਾਓ, ਪਰਮਿਸ਼ਨਾਂ ਲਓ ਤੇ ਜੋ ਮਰਜ਼ੀ ਕਰੋ। ਪਰਮਿਸ਼ਨ ਹੈ ਪੰਜਾਹ ਫੁੱਟ ਦੀ, ਬਿਲਡਿੰਗ ਚੱਕ ਗਈ ਨੱਬੇ ਫੁੱਟ। ਜਦੋਂ ਫਿਰ ਅੱਗ ਲੱਗਦੀ ਹੈ ਉਦੋਂ ਉਦੋਂ ਸਿੱਧੂ ਨੂੰ ਫੜ ਲਓ। ਫਾਇਰ ਬ੍ਰਿਗੇਡ ਦੀ ਥਾਂ ਹੈ ਘੁੰਮਣ ਨੂੰ, ਸੇਫਟੀ ਹੈ ਸਟਰਕਚਰਲ।
ਪਰ ਇਹ ਸਾਰਾ ਜੋ ਚੱਕਰ ਇਸ ਕਰਕੇ ਵੀ ਪੈ ਰਿਹਾ, ਕਹਿੰਦੇ ਕਿ ਤੁਸੀਂ ਆਪਣਾ ਪ੍ਰਗਟ ਸਿੰਘ ਉਹਨਾਂ ਨੂੰ ਨਾਲ ਲੈ ਕੇ ਬਾਕੀ ਵਿਧਾਇਕਾਂ ਨੂੰ ਤੁਸੀਂ ਦੱਸਿਆ।
ਗੱਲ ਸੁਣ, ਮੈਂ ਗੱਲ ਕਰਦਾ ਸਮੁੰਦਰ ਦੀ, ਤੂੰ ਕਰਦਾ ਛੱਪੜ ਦੀ। ਛੱਪੜ ਚੋਂ ਨਿਕਲ, ਛੱਪੜ ਦੀ ਗੱਲ ਨਹੀਂ ਹੈ ਇਹ, ਇਹ ਗੱਲ ਹੈਗੀ ਹੈ ਵੱਡੀ। ਇਹਦੇ ਚ ਚਾਹੇ ਪ੍ਰਗਟ ਸਿੰਘ ਹੋਵੇ, ਚਾਹੇ ਕੋਈ ਐਮਐਲਏ ਹੋਵੇ। ਭਾਈ ਜਦੋਂ ਮੈਂ ਉੱਥੇ ਗਿਆ ਤੇ ਮੈਂ ਕਮਿਸ਼ਨਰ ਨੂੰ ਵੀ ਲੈ ਕੇ ਗਿਆ ਤੇ ਮੈਂ ਦੂਜਿਆਂ ਨੂੰ ਵੀ ਲੈ ਕੇ ਗਿਆ, ਮੈਂ ਕਿਸੇ ਨੂੰ ਦੱਸ ਕੇ ਥੋੜਾ ਨਾ ਆਇਆ। ਦੂਜੀ ਥਾਂ ਤੇ ਉਹਨੂੰ ਪਤਾ ਲੱਗ ਗਿਆ, ਪ੍ਰੈਸ ਨੂੰ ਕਿਹੜਾ ਪਤਾ ਸੀ? ਤੀਜੀ ਥਾਂ ਦੇ ਉੱਤੇ ਸਾਰੀ ਪ੍ਰੈਸ ਇਕੱਠੀ ਹੋ ਗਈ। ਜਦੋਂ ਤੁਸੀਂ ਛਾਪਾ ਮਾਰਨ ਜਾਂਦੇ ਹੋ, ਆਪਣੇ ਨਾਲ ਅਠਾਈ ਬੰਦੇ, ਉਹਨਾਂ ਨੂੰ ਦੱਸ ਕੇ ਜਾਂਦੇ ਹੋ? ਇੱਥੇ ਤਾਂ ਕੁੱਤੀ ਚੋਰਾਂ ਨਾਲ ਲੜੀ ਹੈ। ਤੇ ਜਦੋਂ ਉਹ ਹੁੰਦਾ ਜਦੋਂ ਉਹ ਹੁੰਦਾ ਤੇ ਤੁਹਾਨੂੰ ਚੁੱਪ ਚਪੀਤੇ ਜਾਣਾ ਪੈਂਦਾ, ਅਚਨਚੇਤ ਜਾਣਾ ਪੈਂਦਾ। ਉਹ ਛਾਪੇ ਦਾ ਮਹੱਤਵ ਹੁੰਦਾ, ਉਹੀ ਮਾਰਿਆ। ਦੇਖੋ, ਸਭ ਤੋਂ ਪਹਿਲੀ ਗੱਲ ਉਹਨਾਂ ਥਾਵਾਂ ਦੀ ਡੈਮੋਲੀਸ਼ਨ ਕੀਤੀ ਹੈ ਜਿੱਥੇ ਕੋਈ ਰਿਹਾਇਸ਼ ਨਹੀਂ ਸੀ। ਅਸੀਂ ਇਹ ਸੈਟਲਮੈਂਟ ਲੋਕਾਂ ਨਾਲ ਕੀਤੀ ਹੈ, ਕਰਪਟ ਅਫਸਰਾਂ ਨਾਲ ਨਹੀਂ ਕੀਤੀ। ਪਹਿਲੀ ਗੱਲ ਇਹ, ਸੈਟਲਮੈਂਟ ਜੇ ਕਰਪਟ ਅਫਸਰ ਕਰੂ ਮੈਂ ਠੋਕੂ। ਇੱਕ ਨੰਬਰ ਦੋ, ਜਿਹੜੀਆਂ ਵੀ ਕਲੋਨੀਆਂ ਦੇ ਵਿੱਚ ਉਹ ਚਾਰ ਚਾਰ ਕੰਧਾਂ ਕਰਕੇ ਉਹ ਪੰਜਾਬ ਦੀ ਜ਼ਮੀਨ ਦੱਬਣ ਲੱਗੇ ਸੀ, ਉਹਨਾਂ ਤੇ ਕਾਰਵਾਈ ਕੀਤੀ ਹੈ। ਜਿਹਨੇ ਤਿੰਨ ਪਲਾਟ ਲੈ ਲਏ, ਫਿਰ ਉਹਨੂੰ ਹੋਟਲ ਬਣਾ ਲਿਆ, ਉਹਦੇ ਤੇ ਕੀਤੀ ਹੈ। ਭਾਈ ਤੁਸੀਂ ਆਪਣੀ ਫੀਸ ਭਰਾਓ, ਜੋ ਲੀਗਲ ਕੰਮ ਕਰਨ ਵਾਲਾ ਉਹ ਕਰੋ ਤੇ ਜੋ ਮਰਜ਼ੀ ਕਰੋ। ਹੁਣ ਇਹ ਥੋੜਾ ਨਾ ਹੈ ਵੀ ਭਾਈ ਲੀਗਲ ਇਲੀਗਲ ਕਲੋਨੀਆਂ ਦੀ ਵਨ ਟਾਈਮ ਸੈਟਲਮੈਂਟ ਆ ਰਹੀ ਹੈ, ਸਾਰੀਆਂ ਪੰਜਾਬ ਦੀਆਂ ਜ਼ਮੀਨਾਂ ਨੱਪ ਲਓ ਤੇ ਫਿਰ ਵਿਕਰਾਂਤ ਖੜਾ ਇੱਥੇ ਆ, ਇੱਥੇ ਲੱਪ ਲਓ, ਲਾ ਲਾ ਇੱਥੇ ਇੱਕ ਡੇਰਾ ਇੱਕ ਲਾ ਕੇ, ਇੱਥੇ ਇੱਕ ਤੰਬੂ ਲਾ ਕੇ ਮੇਰੀ ਹੋ ਗਈ। ਤੁਹਾਡੇ ਪਿਓ ਦੀ ਹੈ ਇਹ? ਬਿਲਕੁਲ ਨਹੀਂ ਹੈ। ਇਹ ਪੰਜਾਬ ਦੀ ਹੈ ਔਰ ਪੰਜਾਬ ਦੇ ਲਈ ਰਹੂ। ਜੇ ਪੰਜਾਬ ਨੂੰ ਫਾਇਦਾ ਦਊ ਮੈਂ ਖੜੂੰ, ਜਾਨ ਲੈ ਲਓ, ਨੀਹਾਂ ਚ ਚਿਣ ਦਿਓ, ਪਰ ਜੇ ਪੰਜਾਬ ਦੀ ਜ਼ਮੀਨ ਨੱਪੀ ਹੈ ਤੇ ਖਬਰਦਾਰ।
Navjot Singh Sidhu ਇਹਨਾਂ।